ਰੱਖੜੀ ਦਾ ਤਿਉਹਾਰ ਸਾਰਿਆਂ ਨੇ ਮਨਾਇਆ, ਭੈਣਾਂ ਨੇ ਚਾਵਾਂ ਨਾਲ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹੀ ਹੈ। ਪਰ ਇੱਕ ਭੈਣ ਅਜਿਹੀ ਵੀ ਹੈ ਜੋ 16 ਤਰੀਕ ਤੋਂ ਆਪਣੇ ਭਰਾ ਨੂੰ ਲੱਭ ਰਹੀ ਹੈ। ਲੱਭ ਇਸ ਲਈ ਰਹੀ ਹੈ ਕਿਉਂਕਿ ਉਸ ਦਾ ਭਰਾ ਕੋਰੀਆ ਗਿਆ ਸੀ ਤੇ ਹੁਣ ਉੱਥੇ ਲਾਪਤਾ ਹੋ ਚੁੱਕਿਆ ਹੈ। ਇੱਕ ਸ਼ਾਮ ਨੂੰ ਕੋਰੀਆ ਵਿੱਚ ਆਕਾਸ਼ਦੀਪ ਰਾਣਾ ਆਪਣੇ ਹੋਰ ਤਿੰਨ ਦੋਸਤਾਂ ਦੇ ਨਾਲ ਘੁੰਮਣ ਨਿਕਲਿਆ ਹੋਇਆ ਸੀ। ਅਚਾਨਕ ਉਹਨਾਂ ਦੇ ਪਿੱਛੇ ਪੁਲਿਸ ਲੱਗਦੀ ਹੈ ਤਾਂ ਚਾਰੇ ਜਾਣੇ ਵੱਖੋ-ਵੱਖ ਦਿਸ਼ਾ ਵੱਲ ਭੱਜ ਲੈਂਦੇ ਨੇ। ਹਾਲਾਂਕਿ ਕੋਰੀਆ ਪੁਲਿਸ ਨੇ ਮੌਕੇ ਤੇ ਕਾਰ ਚਾਲਕ ਨੂੰ ਤਾਂ ਗ੍ਰਿਫਤਾਰ ਕਰ ਲਿਆ ਸੀ, ਪਰ ਉਸ ਨੂੰ ਬਾਅਦ ਵਿੱਚ ਪੁੱਛ ਪੜਤਾਲ ਤੋਂ ਬਾਅਦ ਛੱਡ ਦਿੱਤਾ ਗਿਆ। ਦੋ ਹੋਰ ਨੌਜਵਾਨ ਤੇ ਕਾਰ ਦਾ ਡਰਾਈਵਰ ਆਖਰ ਆਪਣੇ ਘਰ ਪਹੁੰਚ ਗਏ ਨੇ, ਪਰ ਚੌਥਾ ਵਿਅਕਤੀ ਆਕਾਸ਼ਦੀਪ ਰਾਣਾ ਜੋ ਹਾਲੇ ਤੱਕ ਘਰ ਨਹੀਂ ਪਹੁੰਚਿਆ, ਉਸ ਦੀ ਹੁਣ ਭਾਲ ਕੀਤੀ ਜਾ ਰਹੀ ਹੈ। ਆਕਾਸ਼ਦੀਪ ਰਾਣਾ ਮਾਛੀਵਾੜਾ ਦੇ ਨਜ਼ਦੀਕੀ ਪਿੰਡ ਮਾਛੀਵਾੜਾ ਖਾਮ ਦਾ ਰਹਿਣ ਵਾਲਾ ਹੈ ਅਤੇ ਤਕਰੀਬਨ 2020 ਦੇ ਵਿੱਚ ਹੀ ਉਹ ਕੋਰੀਆ ਭੇਜਿਆ ਸੀ। ਮਾਪਿਆਂ ਨੇ ਉਹਨਾਂ ਨੂੰ ਆਪਣਾ ਇੱਕ ਕਿੱਲਾ ਜ਼ਮੀਨ ਵੇਚੀ ਸੀ, ਉਸ ਤੋਂ ਬਾਅਦ ਉਸ ਨੂੰ ਕੋਰੀਆ ਭੇਜਿਆ ਤੇ ਉੱਥੇ ਲਗਾਤਾਰ ਉਹ ਕੰਮ ਕਰ ਰਿਹਾ ਸੀ। ਪਰ ਅਚਾਨਕ ਪੁਲਿਸ ਨੂੰ ਦੇਖ ਕੇ ਜਦੋਂ ਇਹ ਚਾਰੇ ਜਾਣੇ ਘਬਰਾਏ, ਵੱਖੋ-ਵੱਖ ਦਿਸ਼ਾਵਾਂ 'ਚ ਭੱਜੇ। ਤਿੰਨ ਜਾਣੇ ਤਾਂ ਖੈਰ ਘਰੇ ਪਹੁੰਚ ਗਏ ਨੇ, ਪਰ ਆਕਾਸ਼ਦੀਪ ਰਾਣਾ, ਜੋ ਇਹ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦੱਖਣੀ ਕੋਰੀਆ ਦੇ ਵਿੱਚ ਗਿਆ ਸੀ, ਉੱਥੇ ਗਿਆ ਤਾਂ ਲਾਪਤਾ ਹੋ ਗਿਆ, ਹਜੇ ਤੱਕ ਘਰ ਨਹੀਂ ਪਹੁੰਚਿਆ। 16 ਤਰੀਕ ਨੂੰ, 16 ਅਗਸਤ ਨੂੰ ਆਕਾਸ਼ਦੀਪ ਦੀ ਆਪਣੀ ਮਾਂ ਦੇ ਨਾਲ ਆਖਰੀ ਵਾਰ ਗੱਲ ਹੋਈ ਸੀ, ਪਰ ਉਸ ਤੋਂ ਬਾਅਦ ਅੱਜ ਤੱਕ ਉਸ ਦੀ ਗੱਲ ਨਹੀਂ ਹੋਈ ਹੈ। 19 ਤਰੀਕ ਨੂੰ ਭੈਣ ਉਡੀਕਦੀ ਰਹੀ ਕਿ ਆਕਾਸ਼ਦੀਪ ਦਾ ਕੋਈ ਫੋਨ ਆਵੇਗਾ, ਰੱਖੜੀਆਂ ਭੇਜੀਆਂ ਸੀ ਜਾਂ ਰੱਖੜੀਆਂ ਮਿਲੀਆਂ ਨਹੀਂ, ਇਸ ਨੂੰ ਲੈ ਕੇ ਕੋਈ ਸਵਾਲ ਕਰੇਗਾ। ਪਰ 16 ਤਰੀਕ ਤੋਂ ਲੈ ਕੇ ਅੱਜ 24 ਅਗਸਤ ਹੋ ਚੁੱਕੀ ਹੈ, ਹਜੇ ਤੱਕ ਆਕਾਸ਼ਦੀਪ ਰਾਣਾ ਦਾ ਪਰਿਵਾਰ ਨੂੰ ਨਾ ਤਾਂ ਕੋਈ ਫੋਨ ਆਇਆ, ਨਾ ਹੀ ਕੋਈ ਸੰਪਰਕ ਹੋਇਆ। ਇਸ ਨੂੰ ਲੈ ਕੇ ਪਰਿਵਾਰ ਚਿੰਤਾ ਵਿੱਚ ਹੈ ਤੇ ਉਹਨਾਂ ਨੇ ਇਸ ਸਭ ਨੂੰ ਲੈ ਕੇ ਪਹਿਲਾਂ ਰਵਨੀਤ ਸਿੰਘ ਬਿੱਟੂ, ਜੋ ਕੇਂਦਰੀ ਰਾਜ ਮੰਤਰੀ ਨੇ ਤੇ ਹੁਣ ਰਾਜਸਥਾਨ ਤੋਂ ਸਾਂਸਦ ਬਣਨ ਜਾ ਰਹੇ ਨੇ, ਉਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਤੱਕ ਅਤੇ ਹੁਣ ਅਨੁਰਾਗ ਠਾਕੁਰ ਤੱਕ ਆਪਣੀ ਚਿੱਠੀਆਂ ਪਹੁੰਚਾ ਰਹੇ ਨੇ ਤਾਂ ਕਿ ਉਹਨਾਂ ਦੇ ਪੁੱਤ ਦੀ ਕੋਈ ਸੂਹ ਮਿਲ ਸਕੇ, ਪਤਾ ਲੱਗ ਸਕੇ ਕਿ ਉਹ ਕਿੱਥੇ ਹੈ, ਕਿਵੇਂ ਦਾ ਹੈ, ਠੀਕ ਹੈ, ਕੋਈ ਘਟਨਾ ਵਾਪਰੀ ਹੈ ਜਾਂ ਫਿਰ ਉੱਥੋਂ ਦੀ ਕਿਸੇ ਜੇਲ੍ਹ ਵਿੱਚ ਹੈ, ਪੁਲਿਸ ਕੋਲ ਹੈ, ਉਸ ਦੀ ਜਾਣਕਾਰੀ ਮਿਲ ਸਕੇ। ਆਓ ਪਰਿਵਾਰ ਦਾ ਬਿਆਨ ਸੁਣਦੇ ਹਾਂ, ਪਰਿਵਾਰ ਦੀ ਅਪੀਲ ਸੁਣਦੇ ਹਾਂ। ਜੇਕਰ ਆਕਾਸ਼ਦੀਪ ਵੀ ਇਹ ਵੀਡੀਓ ਸੁਣ ਰਿਹਾ ਹੈ ਤਾਂ ਉਹ ਆਪਣੇ ਪਰਿਵਾਰ ਨਾਲ ਸੰਪਰਕ ਕਰੇ, ਕਿਉਂਕਿ ਉਸ ਦੇ ਬਾਕੀ ਤਿੰਨ ਦੋਸਤ ਪੁਲਿਸ ਨੇ ਛੱਡ ਦਿੱਤੇ ਨੇ, ਆਪਣੇ ਆਪਣੇ ਘਰ ਪਹੁੰਚ ਚੁੱਕੇ ਨੇ ਤੇ ਆਕਾਸ਼ਦੀਪ ਰਾਣਾ ਜਿੱਥੇ ਵੀ ਹੈ ਉਹ ਆਪਣੇ ਪਰਿਵਾਰ ਨਾਲ ਸੰਪਰਕ ਜ਼ਰੂਰ ਕਰੇ।
ਮੈਂ ਪੁੱਛ ਰਹੀ ਸੀ ਜੀ ਉਹਨੂੰ, ਆਪਣੇ ਬੇਟੇ ਨੂੰ, ਵੀ ਪੁੱਤ ਕਿਆ ਕਰ ਰਿਹਾ ਤੂੰ? ਕਹਿੰਦਾ ਮੈਂ ਸੁੱਤਾ ਪਿਆ ਮੰਮੀ।
ਮੈਂ ਕਿਹਾ ਚੱਲ ਮੈਂ ਵਿਆਹ ਤੋਂ ਮੈਂ ਗੱਲ ਕਰ ਲੂੰਗੀ, ਤੂੰ ਸੋ ਜਾ। ਕਹਿੰਦਾ ਮੰਮੀ 3-4 ਦਿਨਾਂ ਕੀ ਛੁੱਟੀਆਂ ਮਨ। ਮੈਂ ਕਿਹਾ ਚੱਲ ਤੂੰ ਸੋ ਜਾ ਬੇਟੇ। ਕਹਿੰਦਾ ਮੈਂ ਮੰਮੀ ਰੱਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਆਪਣੀ ਭੈਣਾਂ ਨੂੰ, ਨੌ ਲਿਖਾ ਕੇ ਆਇਆ ਨਾਲੇ ਤਿੰਨ ਭੈਣਾਂ ਕੀ, ਇੱਕ ਆਪਣੇ ਚਾਚੇ ਕੁੜੀ ਲੜਕੀ ਕਾ।
ਠੀਕ ਹੈ।
ਮੈਂ ਕਿਹਾ ਚੱਲ ਬੇਟੇ ਸੋ ਜਾ ਤੂੰ, ਆਰਾਮ ਕਰ ਲੈ ਜੇ ਤੈਨੂੰ ਛੁੱਟੀ।
ਠੀਕ ਹੈ, ਠੀਕ ਹੈ,
ਸਾਨੂੰ ਕਿਆ ਪਤਾ ਤਾ ਸਾਡੀ ਗੱਲ ਇੰਨੀ ਹਾੜ ਗਿਰਨਾ ਸਾਡੇ 'ਤੇ ਬੀਤਣੀ ਇੰਨੀ ਮਾੜੀ।
ਠੀਕ ਹੈ, ਠੀਕ।
ਸਾਨੂੰ 8 ਦਿਨ ਹੋ ਗਏ ਅੱਜ ਰੋਂਦਿਆਂ ਨੂੰ, ਸਾਨੂੰ ਪਤਾ
ਕੋਈ ਨਹੀਂ, ਕੋਈ ਨਹੀਂ, ਜਿਹੜੀ ਭੱਜਦੇ ਦੀ ਵੀਡੀਓ ਮੈਨੂੰ ਪਾਈ ਜ਼ਰੂਰੀ ਮਾੜੀ ਜਿਹੀ ਹੈਂ।
ਨਾ ਅਸੀਂ ਸੋਏ ਨਾ ਜਾਗੇ ਮਨ ਸੋਏ ਨਾ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ। ਸਾਨੂੰ ਤਾਂ ਸਾਡਾ ਮੁੰਡਾ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ।
ਅੱਛਾ। ਅੱਛਾ।
ਕਾਜਲ ਹੈ ਜੀ ਮੇਰਾ ਨਾਮ, ਮੈਂ ਆਕਾਸ਼ ਦੀ ਭੈਣ ਹਾਂ ਜੀ।
ਲਾਸਟ ਤੁਹਾਡੇ ਨਾਲ ਕਿੱਥੇ ਗਿਆ ਸੀਗਾ?
ਆਕਾਸ਼ ਦੀ ਸਾਡੇ ਨਾਲ, ਹਾਂਜੀ, ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ। ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ, ਮੰਮਾ ਦੀ ਗੱਲ ਹੋਈ ਸੀਗੀ। ਅਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ। ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ। ਮੇਰੇ ਮੰਮਾ ਪਾਪਾ ਔਰ ਮੈਂ ਵੀ, ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ। ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ, ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ। ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ।
ਭੇਜ ਦੋ ਨਾ ਨੇ।
ਗੱਲ ਹੋਈ ਸੀ ਰੱਖੜੀ ਨੂੰ ਲੈ ਕੇ ਕੋਈ ਵੀਰੇ ਨਾਲ?
ਹਾਂਜੀ, ਰੱਖੜੀ ਨੂੰ ਰੱਖੜੀ ਵੀ ਭੇਜੀ ਗਈ ਸੀਗੀ ਉਹਨੂੰ।
ਪਹਿਲਾਂ ਭੇਜ ਦਿਓ ਰੱਖੜੀ।
ਹਾਂਜੀ, ਪਹਿਲਾਂ ਹੀ ਭੇਜਤੀ ਸੀਗੀ। ਬਸ ਮੇਰੀ ਇਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ। ਬਸ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ।
ਮਾੜਾ ਚੁੱਪ ਕਰ ਪੁੱਤ।
ਅਸੀਂ ਤਾਂ ਭੁੱਲ ਹੀ ਨਹੀਂ ਪਾ ਰਹੇ ਉਹਨਾਂ ਨੂੰ।
ਆਖਰੀ ਵਿਆਹ ਨੂੰ ਲੈ ਕੇ ਵੀ।
ਹਾਂਜੀ, ਹਮੇਸ਼ਾ ਇਹੀ ਕਹਿੰਦਾ ਬਸ ਤੇਰਾ ਵਿਆਹ ਹੋ ਜਾਵੇ ਵੀ ਬਸ ਫਿਰ ਮੈਂ ਘਰ ਆ ਜਾਊਂਗਾ, ਖੁਦ ਹੀ ਆ ਜਾਊਂਗਾ। ਹਮੇਸ਼ਾ ਸਾਡੇ ਵਿਆਹ ਦੀ ਉਹ ਟੈਨਸ਼ਨ ਹੁੰਦੀ ਸੀਗੀ ਉਹਨੂੰ ਭੈਣਾਂ ਦੀ, ਅਸੀਂ ਦੋ ਭੈਣਾਂ, ਸਾਡੇ ਵਿਆਹ ਦੀ ਉਹ ਟੈਨਸ਼ਨ ਕਰਦਾ ਹੁੰਦਾ ਸੀਗਾ, ਸਾਡੇ ਵਿਆਹ ਦੀ ਉਹ ਫਿਕਰ ਕਰਦਾ ਹੁੰਦਾ ਸੀਗਾ। ਬਸ ਉਹਨੂੰ ਇਹੀ ਟੈਨਸ਼ਨ ਸੀਗੀ।
ਦੂਜੀ ਭੈਣ।
ਦੂਜੀ ਭੈਣ ਦਾ ਹੁਣੇ ਹੀ ਵਿਆਹ ਕਰਕੇ ਹਟਿਆ ਸੀਗਾ, ਸਾਰਾ ਖਰਚਾ ਉਹਨੇ ਖੁਦ ਕੀਤਾ ਆ ਆਪਣੇ ਸਿਰ 'ਤੇ। ਉਹਦੀ ਵੀ ਬਹੁਤ ਜ਼ਿਆਦਾ ਫਿਕਰ ਕਰਦਾ ਹੁੰਦਾ ਸੀਗਾ, ਉਹਨੂੰ ਵੀ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਫੋਨ ਲਾਉਂਦੇ ਸੀਗੇ। ਉਹਨੂੰ ਹਾਲੇ ਅਸੀਂ ਇਹ ਗੱਲ ਤੋਂ ਦੱਸਿਆ ਵੀ ਨਹੀਂ ਹੈ ਕਿ ਹਾਂ ਇੱਦਾਂ ਹੋ ਗਿਆ ਆ। ਉਹ ਵੀ ਫਿਕਰ ਕਰਦੀ ਹੈ ਵੀ ਰੱਖੜੀ ਵਾਲੇ ਦਿਨ ਮੰਮਾ ਮੈਨੂੰ ਫੋਨ ਨਹੀਂ ਆਇਆ। ਫਿਰ ਮੰਮਾ ਨੇ ਕਿਹਾ ਕਿ ਹਾਂ ਉਹਦਾ ਫੋਨ ਇੱਧਰ ਉੱਧਰ ਹੀ ਹੈ ਵੀ ਸਾਡੇ ਨਾਲ ਹੁਣੇ ਗੱਲ ਹੋ ਕੇ ਹਟੀ ਆ। ਪਰ ਉਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੀਰੇ ਨਾਲ ਇੱਦਾਂ ਹੋ ਗਿਆ ਆ।
ਸੀਮਾ ਰਾਣੀ ਹੈ, ਮੈਂ ਆਕਾਸ਼ਦੀਪ ਦੀ ਮਾਸੀ ਲੱਗਦੀ ਹਾਂ ਜੀ। ਉਹ ਹਫ਼ਤਾ ਹੀ ਹੋ ਗਿਆ ਲਾਪਤਾ ਹੋਇਆ ਵਾ, ਨਾ ਉਨਕਾ ਕੋਈ ਫੋਨ ਆਇਆ, ਨਾ ਕੋਈ ਮੈਸੇਜ ਆਇਆ। ਅਸੀਂ ਸਾਰੇ ਫਿਕਰ ਕਰ ਰਹੇ ਉਹਨਾਂ ਦਾ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੋਵੇ ਜਲਦੀ ਤੋਂ ਜਲਦੀ ਸਾਡੇ ਨਾਲ ਕਨੈਕਟ ਕਰੇ। ਬਹੁਤ ਸਾਰੇ ਪਰਿਵਾਰ ਦੁਖੀ ਹੈ ਜੀ ਉਹਨਾਂ ਵਾਸਤੇ। ਦੋ ਭਾਈਆਂ ਦੇ ਇਕਲੌਤਾ ਭਾਈ ਹੈ ਜੀ, ਬਹੁਤ ਔਖਾ ਪਾਲਿਆ ਜੀ, ਬਹੁਤ ਔਖਾ ਦੇਖਿਆ ਜੀ, ਬੜੀ ਮੁਸ਼ਕਲ ਤੋਂ ਭੇਜਿਆ ਜੀ ਬਾਹਰ।
ਬਸ ਸਾਡੀ ਇਹੀ ਅਪੀਲ ਹੈ ਜੀ, ਜਲਦੀ ਤੋਂ ਜਲਦੀ ਉਹ ਘਰ ਵਾਪਸ ਭੇਜ ਦਿਓ ਉਹਨੂੰ।
ਦੋ ਭੈਣਾਂ ਸੀਗੀਆਂ ਤੇ ਇੱਕ ਭਰਾ ਸੀ।
ਹਾਂਜੀ, ਦੋ ਭੈਣਾਂ ਦਾ ਇੱਕ ਭਰਾ ਹੀ ਹੈ, ਭਰਾ ਹੈ ਜੀ, ਛੋਟਾ ਹੈ।
ਸਾਰਿਆਂ ਤੋਂ ਛੋਟਾ।
ਹਾਂਜੀ।
ਜਦ ਉਹਨੂੰ ਬਾਹਰ ਭੇਜਿਆ ਤਾਂ ਪੈਸੇ ਲੋਨ ਵੀ ਚੱਕਿਆ ਹੋਣਾ ਜਾਂ ਜ਼ਮੀਨ ਵੇਚੀ ਹੋਣੀ ਆ।
ਹਾਂਜੀ, ਲੋਨ ਚੱਕਿਆ ਜੀ, ਜ਼ਮੀਨ ਕਰਕੇ ਜੀ ਬਾਹਰ ਭੇਜਿਆ ਤਾ ਜੀ।
ਚਾਅ ਵੀ ਬਹੁਤ ਹੋਣੇ ਆ ਕਿਉਂਕਿ ਉਮਰ ਵੀ ਉਹਦੀ ਵਿਆਹ ਵਾਲੀ ਆ।
ਹਾਂਜੀ, ਲੜਕੀ ਦੇਖ ਰਹੇ ਤੇ ਜੀ ਉਹਨਾਂ ਵਾਸਤੇ ਤਾਂ ਜੀ, ਵੀ ਚਲੋ ਆਉਂਗੇ, ਵਿਆਹ ਕਰ ਦੂੰਗੇ ਜੀ।
ਨਾਮ ਹੈ ਜੀ ਰਕੇਸ਼ ਕੁਮਾਰ, ਪਿੰਡ ਮਾਛੀਵਾੜਾ ਖਾਮ, ਡਿਸਟ੍ਰਿਕਟ ਲੁਧਿਆਣਾ।
ਰਕੇਸ਼ ਜੀ, ਬੇਟੇ ਦਾ ਕੀ ਨਾਮ ਆ ਤੇ ਕਦੋਂ ਗਿਆ ਸੀ, ਕਿੰਨੀ ਉਮਰ ਆ ਉਹਦੀ?
ਬੇਟੇ ਦਾ ਨਾਮ ਹੈ ਕਿ ਜੀ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ। ਉਹ ਗਿਆ ਤਾ ਜੀ 2020 'ਚ ਗਿਆ ਤਾ ਜੀ ਉਹ। ਅਤੇ ਉਹ ਕੋਰੀਆ ਗਿਆ ਤਾ ਜੀ।
ਕਿਹੜੀ ਜਗ੍ਹਾ ਗਿਆ ਸੀ ਜੀ?
ਕੋਰੀਆ ਉਹ ਰਹਿੰਦਾ ਤਾ ਜੀ ਖੋਂਗਜੂ ਸ਼ਹਿਰ ਦੇ ਵਿੱਚ। ਉੱਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਅਤੇ ਬਾਹਰ ਘੁੰਮਣ ਘਾਮਣ, ਉੱਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ। ਗੱਡੀ 'ਚ ਤੇਲ ਪਵਾ ਕੇ ਵਾਪਸ ਹੋਣ ਲੱਗੇ, ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜ ਲਏ। ਇੱਕ ਬੱਚਾ ਫੜ ਹੋ ਗਿਆ, ਇਹ ਤਿੰਨੇ ਭੱਜ ਲਏ। ਜਿਹੜਾ ਫੜ ਹੋ ਗਿਆ ਜੀ, ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ। ਜਿਹੜੇ ਦੂਜੇ ਦੋ ਭੱਜੇ ਤੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ। ਅਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ, ਉਹ ਹਜੇ ਤੱਕ ਉਹਦੀ ਸੂਹ ਨਹੀਂ ਲੱਗ ਰਹੀ ਜੀ। ਤਰੀਕ ਹੈਗੀ ਆ ਜੀ 16 ਤਰੀਕ ਦਾ, ਰਾਤ ਨੂੰ 11 ਵਜੇ ਦਾ ਗਾਇਬ ਆ ਜੀ। ਹਜੇ ਤੱਕ ਉਹਦਾ ਕੋਈ ਸੁਰਾਗ ਨਹੀਂ ਮਿਲਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਜੋ ਮੇਰੇ ਬੱਚੇ ਦਾ ਕੋਈ ਵੀ ਸੁਰਾਗ ਦੇ ਦੇਵੇ, ਮੈਂ ਉਹਦਾ ਤਾਬਿਆਦਾਰ ਹੋਊਂਗਾ। ਜੇ ਕਿਸੇ ਨੇ ਮੇਰੇ ਤੋਂ ਖਰਚਾ ਪਰਚਾ ਵੀ ਲੈਣਾ, ਮੈਂ ਉਹ ਵੀ ਦੇਣ ਨੂੰ ਤਿਆਰ ਆ ਜੀ।
ਗੱਲ ਕੀਤੀ ਹੈ ਕਿਸੇ ਨਾਲ, ਕਿਸੇ ਮਿਨਿਸਟਰ ਨੂੰ ਮਿਲੇ ਹੋ ਵੀ ਉਹਦੇ ਬਾਰੇ?
ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ, ਇਹਨਾਂ ਨੂੰ ਭੇਜੀ ਦੀ ਜੀ, ਅਤੇ ਮੈਂ ਕੱਲ੍ਹ CMO ਦਫ਼ਤਰ ਚੰਡੀਗੜ੍ਹ ਉੱਥੇ ਦੇ ਕੇ ਆਇਆ ਜੀ। ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ। ਇਕੱਲਾ ਬੇਟਾ ਮੇਰਾ।
ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਤੁਸੀਂ?
ਹਾਂਜੀ, ਗ੍ਰਹਿ ਮੰਤਰਾਲੇ ਨੂੰ ਵੀ ਲਿਖੀ ਹੈ ਚਿੱਠੀ ਜੀ।
ਬਾਹਰ ਪੁਲਿਸ ਨਾਲ ਤੁਹਾਡਾ ਕੋਈ ਰਾਬਤਾ ਹੋਇਆ?
ਪੁਲਿਸ, ਹਾਂਜੀ, ਪੁਲਿਸ ਸਟੇਸ਼ਨ 'ਤੇ ਜੀ ਰਬੜ ਦਰਜ ਕਰਾਈ ਹੋਈ ਆ। ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਏ ਜੀ, ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ, ਅਤੇ ਗੁਰਦੁਆਰਿਆਂ 'ਚ ਵੀ ਉੱਥੇ ਸਾਰੇ ਦੀ ਫੋਟੋ ਦਿੱਤੀ ਹੋਈ ਹੈ ਜੀ। ਉੱਥੇ ਵੀ ਨਿਊਜ਼ ਵੀ ਚੱਲਦੀ ਹੈ ਇੱਕ ਜੀ, ਪਰ ਹਜੇ ਤੱਕ ਕੋਈ ਸੁਰਾਗ ਨਹੀਂ ਜੀ ਮਿਲਿਆ।
ਅਸੀਂ ਤਾਂ ਇਹੀ ਚਾਹੁੰਦੇ ਜੀ ਸਾਡਾ ਬੱਚਾ ਮਿਲ।
ਇੱਕ ਮਿੰਟ, ਇੱਕ ਮਿੰਟ।
ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਜੀ। ਉੱਥੇ ਬਾਹਰ ਜਾ ਕੇ ਜੀ, ਉੱਥੇ ਸਾਡੇ
ਉਧਰ ਬਾਹਰ।
ਬਈ ਜਿਹੜੀ ਸਰਕਾਰ ਆ, ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮਾੜਾ ਜਿਹਾ ਛੇਤੀ ਕੰਮ ਕਰ ਦੂ, ਸਾਡੀ ਤਾਂ ਉੱਥੇ ਸੁਣਵਾਈ ਓ ਹੈ ਨਹੀਂ ਜੀ। ਜੇ ਸਾਡੀ ਸਰਕਾਰ ਉੱਧਰ ਦਬਾਅ ਪਾਊਗੀ ਤਾਂ ਜੀ ਕੰਮ ਕਰ ਸਕਦੇ ਆ ਜੀ ਉਹ, ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ।
ਜਿਹੜੇ ਨਾਲ ਦੇ ਲੜਕੇ ਸੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਾਲ ਦੇ ਲੜਕਿਆਂ ਨਾਲ ਵੀ ਗੱਲਬਾਤ ਹੋਈ ਸੀ ਜੀ, ਉਹ ਵਿਚਾਰੇ ਉਹ ਵੀ ਭੱਜ ਗਏ ਜੀ। ਉਵੇਂ ਆਕਾਸ਼ਦੀਪ ਰਾਣਾ ਇਹਨੇ ਨਹੀਂ ਪੁਲਿਸ ਦੀ ਗੱਡੀ ਦੇਖੀ ਹੈ ਜੀ, ਇਹ ਡਰਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ। ਜਿਹੜਾ ਗੱਡੀ ਦਾ ਡਰਾਈਵਰ ਤਾ ਜੀ, ਉਹ ਪੁਲਿਸ ਵਾਲਿਆਂ ਨੇ ਫੜਿਆ ਅਤੇ ਦੂਜੇ ਦਿਨ ਉਹਦੀ ਤਹਿਕੀਕਾਤ ਕਰਕੇ ਉਹ ਵੀ ਛੱਡਤਾ ਜੀ। ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਇੱਥੇ ਗੁਆਂਢ ਦੇ ਜੀ ਪੱਕੇ ਦੋ ਮੁੰਡੇ, ਉਹਨਾਂ ਨੇ ਥਾਣੇ ਇਤਲਾਹ ਦਿੱਤੀ, ਉਹ ਥਾਣੇ ਵਾਲੇ ਨੇ ਵੀ ਜੀ ਕੁਛ ਨਹੀਂ ਕਰਿਆ। ਫਿਰ ਇਮੀਗ੍ਰੇਸ਼ਨ 'ਚ ਜਾ ਕੇ ਆਏ ਜੀ, ਪਾਸਪੋਰਟ ਫੋਟੋ ਦਿੱਤੀ, ਉੱਥੇ ਵੀ ਕੁਛ ਨਹੀਂ ਬਣਿਆ ਜੀ। ਫਿਰ ਦੂਆ ਕਿਆ ਤੁਹਾਨੂੰ ਲੈਂਦੇ ਆ ਜੀ, ਅੰਬੈਸੀ 'ਚ ਵੀ ਗਏ ਜੀ, ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗਿੱਛ ਨਹੀਂ ਕਰੀ। ਅਸੀਂ ਆਪਣੀ ਗੌਰਮੈਂਟ ਨੂੰ ਇਹੀ ਕਹਿੰਦੇ ਹਾਂ ਜੀ ਸਾਡੀ ਕੋਈ ਮਦਦ ਕਰੇ, ਉੱਥੇ ਦੀ ਗੌਰਮੈਂਟ ਨੂੰ ਇਹ ਕਹਿਣ ਬਈ ਮਾੜਾ ਜਿਹਾ ਇਹਦਾ ਬਈ ਬੱਚੇ ਦੀ ਦੇਖਭਾਲ ਕਰੋ
ਠੀਕ।
ਅਤੇ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਸੁਰਾਗ ਸਾਨੂੰ ਮਿਲ ਜਾਵੇ, ਚਾਹੇ ਪੁਲਿਸ 'ਚ ਹੋਵੇ ਜਾਂ ਕਿਤੇ ਬਾਹਰ ਹੋਵੇ, ਸਾਨੂੰ ਇਹਦੇ ਤੱਕ ਮਾੜੀ ਜਿਹੀ ਕੋਈ ਤਹਿਕੀਕਾਤ ਜ਼ਰੂਰੀ ਸਾਡੀ ਜਿਹੜੀ ਪੰਜਾਬ ਗੌਰਮੈਂਟ ਹੈ ਇਹ ਜ਼ਰੂਰੀ ਕਰਵਾ ਦੇਵੇ ਸਾਡੀ ਉੱਧਰ ਬਾਹਰ।
ਤਾਂ ਖੈਰ, ਆਕਾਸ਼ਦੀਪ ਰਾਣਾ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤੇ ਚੱਲਦਿਆਂ ਹੋਇਆਂ ਮੰਤਰੀਆਂ ਤੱਕ ਵੀ ਪਰਿਵਾਰ ਨੇ ਪਹੁੰਚ ਕੀਤੀ ਹੈ, ਪਰ ਹਾਲੇ ਤੱਕ ਆਕਾਸ਼ਦੀਪ ਦੀ ਕੋਈ ਵੀ ਜਾਣਕਾਰੀ ਹੈ ਜੋ ਨਹੀਂ ਮਿਲੀ। ਇਸ ਸਭ ਨੂੰ ਲੈ ਕੇ ਪਰਿਵਾਰ ਆਪਣੇ ਪੁੱਤ ਨੂੰ ਲੈ ਕੇ ਚਿੰਤਾ ਵਿੱਚ ਹੈ ਤੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ। ਮਾਛੀਵਾੜਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, on air.